ਜੇ ਪੰਚਾਇਤੀ ਚੋਣਾਂ 'ਚ ਤੁਸੀਂ ਘਾਲਾ ਮਾਲਾ ਦੇਖਣਾ ਹੋਵੇ ਤਾਂ ਪੰਜਾਬ ਉਹਦੀ ਵਧੀਆ ਉਦਾਹਰਨ ਬਣ ਸਕਦਾ। ਕਿਸ ਤਰ੍ਹਾਂ ਨਾਲ ਇੱਕ ਪਿੰਡ ਦੀਆਂ ਵੋਟਾਂ, ਇੱਕ ਪਿੰਡ ਦਾ ਵਾਰਡ ਦਾ ਵਾਰਡ ਚੱਕ ਕੇ ਦੂਜੇ ਪਿੰਡ ਦੇ ਵਾਰਡ 'ਚ ਪਾ ਦਿੱਤਾ ਜਾਂਦਾ ਹੈ। ਕਿਸ ਤਰ੍ਹਾਂ ਨਾਲ ਪਿੰਡਾਂ ਦੇ ਵਿੱਚ ਇੱਕ ਐਸਸੀ ਵੋਟ ਹੋਣ ਦੇ ਥਾਂ ਦੇ ਉੱਤੇ ਸਾਰੇ ਦਾ ਸਾਰਾ ਪਿੰਡ ਰਿਜ਼ਰਵ ਕਰ ਦਿੱਤਾ ਜਾਂਦਾ ਹੈ। ਇੱਕ ਐਸਸੀ ਜਾਂ ਦੋ ਐਸਸੀ ਵੋਟਾਂ ਦੇ ਸਿਰ ਦੇ ਉੱਤੇ ਸਾਰਾ ਪਿੰਡ ਰਿਜ਼ਰਵ ਕਰ ਦਿੱਤਾ ਜਾਂਦਾ ਹੈ। ਨਵਾਂ ਮਾਮਲਾ ਸਾਹਮਣੇ ਆਇਆ, ਕਿਸ ਤਰ੍ਹਾਂ ਨਾਲ ਪੰਚਾਇਤੀ ਚੋਣਾਂ ਦੇ ਵਿੱਚ ਘਾਲਾ ਮਾਲਾ ਕੀਤਾ ਜਾ ਰਿਹਾ ਹੈ। ਅਫਸਰਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕੀ ਕਰਨਾ ਹੈ, ਜਾਂ ਫਿਰ ਅਫਸਰ ਕਿਸੇ ਦੇ ਇਸ਼ਾਰੇ ਦੇ ਉੱਤੇ ਸਾਰੇ ਚੰਨ ਚੜ੍ਹ ਰਹੇ ਹੈ। ਅਜਿਹਾ ਹੀ ਮਾਮਲਾ ਤੁਹਾਡੇ ਨਾਲ ਸਾਂਝਾ ਕਰਨਾ ਹੈ, ਜਿੱਥੇ ਇੱਕ ਪਿੰਡ ਦੇ ਤਿੰਨ ਵਾਰਡ ਦੂਜੇ ਪਿੰਡ 'ਚ ਪਾ ਤੇ, ਦੂਜੇ ਪਿੰਡ ਦੇ ਤਿੰਨ ਵਾਰਡ ਦੂਜੇ ਪਿੰਡ 'ਚ ਪਾ ਤੇ। ਮਾਮਲਾ ਕਿੱਥੋਂ ਦਾ ਹੈ ਤੇ ਕੀ ਹੈ, ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਫਤੂਰ ਹਰ ਕਿਸੇ ਦੇ ਸਿਰ ਤੇ ਚੜ੍ਹ ਕੇ ਬੋਹ ਰਿਹਾ, ਪਰ ਇਸੇ ਦਰਮਿਆਨ ਸਰਕਾਰ ਦੀਆਂ, ਅਫਸਰਾਂ ਦੀਆਂ ਕਰਤੂਤਾਂ ਵੀ ਸਾਹਮਣੇ ਆ ਰਹੀਆਂ ਨੇ। ਕਿਸ ਤਰ੍ਹਾਂ ਨਾਲ ਸਿਆਸੀ ਇਸ਼ਾਰਿਆਂ ਦੇ ਉੱਤੇ ਜਾਂ ਭੋਲੇਪਣ 'ਚ ਜਾਂ ਫਿਰ ਕਹਿ ਲਈਏ ਕਿ ਗਲਤੀ ਦੇ ਨਾਲ, ਪਤਾ ਕੁਛ ਨਹੀਂ ਕਿ ਕੀ ਹੋ ਰਿਹਾ, ਘਾਲਾ ਮਾਲਾ ਕਿਸ ਤਰ੍ਹਾਂ ਨਾਲ ਹੋ ਰਿਹਾ, ਇਹਦੀ ਗੱਲ ਕਰਨੀ ਹੈ। ਮਾਮਲਾ ਸਿੱਧਵਾਂ ਬੇਟ ਬਲਾਕ ਦਾ ਹੈ। ਸਿੱਧਵਾਂ ਬੇਟ ਬਲਾਕ ਦੇ ਦੋ ਪਿੰਡ ਨੇ, ਸਲੇਮਪੁਰਾ ਤੇ ਸਲੇਮਪੁਰਾ ਟਿੱਬਾ। ਇੱਕ ਦਾ ਗ੍ਰਾਮ ਪੰਚਾਇਤ ਨੰਬਰ ਪੰਜਾਹ ਹੈ ਤੇ ਦੂਜੇ ਦਾ ਇਕਵੰਜਾ। ਸਲੇਮਪੁਰਾ ਪੰਚਾਇਤ ਜਿਹੜੀ ਹੈ, ਪੰਜਾਹ ਨੰਬਰ ਗ੍ਰਾਮ ਪੰਚਾਇਤ ਹੈ, ਉਹਦੇ ਤਿੰਨ ਵਾਰਡ, ਲਗਭਗ ਢਾਈ ਵਾਰਡ ਤੁਸੀਂ ਕਹਿ ਸਕਦੇ ਹੋ ਕਿ ਦੂਜੇ ਪਿੰਡ ਯਾਨੀ ਕਿ ਸਲੇਮਪੁਰਾ ਟਿੱਬਾ ਗ੍ਰਾਮ ਪੰਚਾਇਤ ਨੰਬਰ ਇਕਵੰਜਾ 'ਚ ਪਾ ਦਿੱਤੇ ਗਏ ਤੇ ਬਾਕੀ ਜਿਹੜਾ ਹੈ ਉਹ ਪਾ ਦਿੱਤਾ ਗਿਆ, ਟੁੱਟਮਾ ਕਰ ਦਿੱਤਾ ਗਿਆ। ਘੱਟੋ ਘੱਟ ਪੰਜ ਸੌ, ਚਾਰ ਸੌ ਤੋਂ ਪੰਜ ਸੌ ਵੋਟ ਜਿਹੜੀ ਹੈ ਇੱਧਰ ਉੱਧਰ ਹੋਈ ਹੈ। ਇਹ ਕਿਉਂ ਹੋਈ ਹੈ, ਕੀ ਇਹਦੇ ਪਿੱਛੇ ਕਾਰਨ ਨੇ, ਤੁਹਾਨੂੰ ਦੱਸਦਾ ਕਿ ਕਿਸ ਤਰ੍ਹਾਂ ਨਾਲ ਜਿਹੜਾ ਗ੍ਰਾਮ ਪੰਚਾਇਤ ਨੰਬਰ ਪੰਜਾਹ ਸਲੇਮਪੁਰਾ ਤੋਂ ਗ੍ਰਾਮ ਪੰਚਾਇਤ ਨੰਬਰ ਇਕਵੰਜਾ ਸਲੇਮਪੁਰ ਟਿੱਬਾ ਦੇ ਵਿੱਚ ਵਾਰਡ ਪਾਏ ਗਏ, ਉਹ ਪੂਰੇ ਦੇ ਪੂਰਾ ਜਿਹੜਾ ਇੱਕ ਨੰਬਰ ਵਾਰਡ, ਦੋ ਨੰਬਰ ਵਾਰਡ ਅੱਧ, ਤਿੰਨ ਨੰਬਰ ਵਾਰਡ ਦੀਆਂ ਕੁਝ ਵੋਟਾਂ ਜਾਣੀ ਕਿ ਕਹਿ ਲਈਏ ਕਿ ਪੌਣਾ ਕੁ ਵਾਰਡ ਉਧਰ ਪਾ ਦਿੱਤਾ ਗਿਆ ਜਿਹੜਾ ਇਕਵੰਜਾ ਨੰਬਰ ਗ੍ਰਾਮ ਪੰਚਾਇਤ ਜਾਣੀ ਕਿ ਸਲੇਮਪੁਰਾ ਟਿੱਬਾ 'ਚ। ਇਸੇ ਤਰ੍ਹਾਂ ਨਾਲ ਹੀ ਜਿਹੜਾ ਇਕਵੰਜਾ ਨੰਬਰ ਤੋਂ ਪੰਜਾਹ ਨੰਬਰ ਜਾਣੀ ਕਿ ਸਲੇਮਪੁਰਾ ਟਿੱਬਾ ਤੋਂ ਸਲੇਮਪੁਰਾ 'ਚ ਪਾਏ ਗਏ, ਉਹ 'ਚ ਛੇ, ਸੱਤ, ਦੋ, ਤਿੰਨ ਕੁਝ ਵਾਰਡ ਇਸ ਤਰ੍ਹਾਂ ਨੇ। ਦੋ ਹਜ਼ਾਰ ਅਠਾਰਾਂ ਦੀ ਜਿਹੜੀ ਵੋਟਰ ਸੂਚੀ ਆ ਪੰਚਾਇਤਾਂ ਦੀ, ਉਹਦੇ ਹਿਸਾਬ ਦੇ ਨਾਲ ਜਿਹੜਾ ਉਹ ਵਾਰਡ ਪਹਿਲਾਂ ਵਾਲੀ ਥਾਂ ਤੇ ਜਿਹੜੀ ਇਕਵੰਜਾ ਵਾਲਾ ਇਕਵੰਜਾ 'ਚ ਸੀ, ਪੰਜਾਹ ਵਾਲਾ ਪੰਜਾਹ ਸੀਗਾ, ਪਰ ਇਸ ਸਮੇਂ ਇਹ ਉਥਲ ਪੁਥਲ ਹੋਈ ਹੈ। ਇਸ ਮਾਮਲੇ ਦੇ ਵਿੱਚ ਮੈਂ ਬੀਡੀਪੀਓ ਦਫ਼ਤਰ ਸਿੱਧਵਾਂ ਬੇਟ ਦੇ ਬੀਡੀਪੀਓ ਮਨਜੀਤ ਸਿੰਘ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕੀ ਕਹਿਣਾ ਤੁਹਾਨੂੰ ਸੁਣਾਉਂਦੇ ਹਾਂ।
ਉਹਦੇ ਬਾਰੇ ਤਾਂ ਇਹ ਗੱਲ ਹੈ ਜੀ, ਜਿਹੜੀ ਵਾਰਡਬੰਦੀ ਸੈਕਟਰੀ ਨੇ ਕਰੀ ਆ, ਸਾਡੇ ਦਫ਼ਤਰ ਵੱਲੋਂ ਕਰੀ ਹੋਈ ਆ ਉਹ ਬਿਲਕੁਲ ਦਰੁਸਤੀ ਹੈ ਜੀ।
ਜੀ,
ਉਹ
ਨਹੀਂ, ਉਹ ਪਿੰਡਾਂ ਦੇ ਹੀ ਪਿੰਡ ਦੇ ਲੋਕ ਕਹਿੰਦੇ ਆ ਕਿ ਵੀ ਜਿਹੜਾ ਪਹਿਲਾ ਵਾਰਡ ਇਸ ਪੰਚਾਇਤ ਜਾਣੀ ਕਿ ਸਲੇਮਪੁਰਾ ਦੀ ਪੰਚਾਇਤ ਸੀ, ਉਹ ਸਲੇਮਪੁਰਾ ਟਿੱਬਾ ਦੀ ਪੰਚਾਇਤ 'ਚ ਗਿਆ ਹੈ। ਜਿਵੇਂ ਇੱਕ ਨੰਬਰ ਵਾਰਡ ਹੈ, ਦੋ ਦਾ ਅੱਧਾ ਪਚੱਧ ਹਿੱਸਾ ਹੈ, ਇਸੇ ਤਰ੍ਹਾਂ ਨਾਲ ਹੀ ਤਿੰਨ ਨੰਬਰ ਵਾਰਡ ਦੀਆਂ ਕੁਝ ਵੋਟਾਂ ਨੇ।
ਹਾਂਜੀ ਹਾਂਜੀ, ਉਹ ਉਲਟ ਪਈਆਂ ਹੋਈਆਂ ਨੇ
ਜੀ।
ਹਾਂ, ਇਹ ਨਾ ਸਾਡੀ ਜਿਹੜੀ ਸਾਡੀ ਵਾਰਡਬੰਦੀ ਸਾਡੇ ਕੋਲ ਬੰਦੇ ਵੀ ਆਏ ਤੇ ਉਹਨਾਂ ਨੂੰ ਤਸੱਲੀ ਕਰਕੇ ਤੋਰੀ ਆ ਉਹਨਾਂ ਦੀ ਕਿ ਸਾਡੀ ਜਿਹੜੀ ਵਾਰਡਬੰਦੀ ਸਾਡੇ ਵੱਲੋਂ ਕਰੀ ਗਈ ਹੈ ਇਹ ਬਿਲਕੁਲ ਦਰੁਸਤ ਹੈ ਜੀ, ਬਿਲਕੁਲ ਸਹੀ ਕਰੀ ਗਈ ਹੈ।
ਜੀ, ਨਹੀਂ ਫਿਰ ਨਹੀਂ, ਜਿਵੇਂ ਜੇ ਪਿਛਲੀ ਪੰਚਾਇਤ 'ਚ ਦੂਜੀ ਪੰਚਾਇਤ 'ਚ ਸੀਗਾ ਤਾਂ ਇਸ ਬਾਰੇ ਇਹ ਕਿੱਦਾਂ ਕਿੱਦਾਂ ਹੋ ਗਿਆ? ਤੁਸੀਂ ਦਰੁਸਤ ਵੀ ਕਹਿ ਰਹੇ ਹੋ ਇਹਨੂੰ।
ਹਾਂਜੀ ਹਾਂਜੀ, ਸਾਡੇ ਵੱਲੋਂ ਦਰੁਸਤੀ ਕਰੀ ਹੈ ਜੀ, ਵਾਰਡਬੰਦੀ ਸਹੀ ਬਣਾਈ ਗਈ ਹੈ ਇਹਨਾਂ ਵੱਲੋਂ, ਦਫ਼ਤਰ ਵੱਲੋਂ, ਕਿਉਂਕਿ ਮੈਂ ਤਾਂ ਉਸ ਟਾਈਮ ਵੀਡੀਓ ਹੈ ਨਹੀਂ ਸੀ ਉਰੇ ਜਦ ਵਾਰਡਬੰਦੀ ਹੋਈ ਆ।
ਨਹੀਂ ਨਹੀਂ, ਉਹ ਤੁਹਾਡੀ ਗੱਲ ਠੀਕ ਹੈ, ਦਰੁਸਤ ਬਣਾਈ ਗਈ ਹੋਊਗੀ, ਪਰ ਇਹ ਵਾਰਡ ਬਦਲੇ ਕਿਵੇਂ ਗਈ?
ਹਾਂਜੀ,
ਜਿਹੜਾ ਪੰਜਾਹ ਨੰਬਰ ਪਿੰਡ ਦਾ ਵਾਰਡ ਸੀ ਗ੍ਰਾਮ ਪੰਚਾਇਤ ਦਾ, ਉਹ ਇਕਵੰਜਾ 'ਚ ਚਲੇ ਗਿਆ।
ਵਾਰਡ ਵਾਰਡ ਦਾ ਪਤਾ ਨਹੀਂ, ਇਹ ਤਾਂ ਹੁਣ ਯਾਰ ਵੋਟਰ ਸੂਚੀਆਂ ਸਾਨੂੰ ਪਤਾ ਲੱਗੀਆਂ ਨੇ, ਮਿਲੀਆਂ ਨੇ ਅੱਜ, ਉਦੋਂ ਪਤਾ ਲੱਗਿਆ ਸੈਕਟਰੀਆਂ ਨੇ ਫੋਨ ਕਰਿਆ ਵੀ ਇਹ ਤਾਂ ਵਾਰਡਬੰਦੀ ਉਲਟ ਹੋਈ ਪਈ ਹੈ ਜੀ।
ਓਕੇ, ਤੇ ਜਨਾਬ ਕੀ ਕੀ ਐਕਸ਼ਨ ਲਓਗੇ ਜਿਹੜੀ ਪਿੰਡ ਦਾ ਮੈਮੋਰੈਂਡਮ ਆਇਆ ਤੁਹਾਡੇ ਕੋਲ ਜਾਂ ਐਸਡੀਐਮ ਸਾਹਿਬ?
ਹਾਂਜੀ ਹਾਂਜੀ ਹਾਂਜੀ, ਐਕਸ਼ਨ ਤਾਂ ਇਹੀ ਹੈ ਜੀ, ਹੁਣ ਅਸੀਂ ਸਵੇਰੇ ਐਸਡੀਐਮ ਸਾਹਿਬ ਨੂੰ ਭੇਜਾਂਗੇ ਲਿਖ ਕੇ
ਜੀ
ਵੀ ਸਾਡੀ ਜਿਹੜੀ ਵਾਰਡਬੰਦੀ ਆ ਉਹ ਦੇਖੀ ਜਾਵੇ, ਸਾਡਾ ਰਿਕਾਰਡ ਦੇਖਿਆ ਜਾਵੇ ਤੇ ਤੁਹਾਡਾ ਰਿਕਾਰਡ ਦੇਖ ਲਓ।
ਓਕੇ ਓਕੇ, ਠੀਕ ਠੀਕ ਹੈ ਮਨਜੀਤ ਸਿੰਘ ਜੀ, ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ।
ਹਾਂਜੀ ਹਾਂਜੀ ਜੀ ਜੀ।
ਤੁਸੀਂ ਸੁਣ ਲਿਆ ਕਿ ਉਹ ਕਹਿੰਦੇ ਕਿ ਮਨਜੀਤ ਸਿੰਘ ਹੋਰੀ ਕਹਿੰਦੇ ਕਿ ਸਾਡੇ ਵੱਲੋਂ ਤਾਂ ਸਾਡੇ ਸਟਾਫ ਨੇ ਤਾਂ ਸਾਰਾ ਕੁਝ ਦਰੁਸਤ ਕੀਤਾ, ਪਤਾ ਨਹੀਂ ਵੋਟਰ ਸੂਚੀਆਂ ਜਦੋਂ ਆਈਆਂ ਸਾਨੂੰ ਪਤਾ ਲੱਗਿਆ। ਪਹਿਲੀ ਗੱਲ ਤਾਂ ਪੰਚਾਇਤੀ ਚੋਣਾਂ ਦਾ ਐਲਾਨ ਬਾਅਦ ਚ ਪਹਿਲਾਂ ਹੋਇਆ, ਸੂਚੀਆਂ ਬਾਅਦ ਚ ਆ ਰਹੀਆਂ ਨੇਗੀਆਂ। ਕੀ ਕਾਹਲੀ ਸੀ ਪੰਜਾਬ ਸਰਕਾਰ ਨੂੰ? ਜਿੱਥੇ ਤੁਸੀਂ ਨੌਂ ਮਹੀਨੇ ਟਪਾ ਤੇ ਤੁਹਾਨੂੰ ਪੰਦਰਾਂ ਦਿਨ ਹੋਰ ਨਹੀਂ ਸੀ ਟਪਾਏ ਜਾਂਦੇ? ਨਾਲੇ ਝੋਨੇ ਦਾ ਸੀਜ਼ਨ ਲੰਘ ਜਾਂਦਾ ਤੇ ਨਾਲੇ ਚੀਜ਼ਾਂ ਆਪਣੀ ਥਾਂ ਦਰੁਸਤ ਹੋ ਜਾਂਦੀ ਹੈ। ਕਾਹਲੀ ਕੀ ਸੀ? ਕਾਹਲੀ ਦੇ ਅੱਗੇ ਟੋਏ ਹੁੰਦੇ ਆ ਤੇ ਉਹਨਾਂ ਟੋਇਆਂ ਦੇ ਵਿੱਚ ਅੱਜ ਭਗਵੰਤ ਮਾਨ ਸਰਕਾਰ ਗਿੱਟੇ ਗੁੱਡੇ ਬਣਾਉਂਦੀ ਵਿਖਾਈ ਦਿੰਦੀ ਹੈ। ਮਾਮਲੇ ਕਈ ਨੇ, ਤਾਜ਼ਾ ਤਾਜ਼ਾ ਚਾਰ ਪੰਜ ਮਾਮਲੇ ਨੇ, ਕੱਲੀ ਕੱਲੀ ਖਬਰ ਦੇ ਵਿੱਚ ਮੈਂ ਤੁਹਾਨੂੰ ਕੱਲਾ ਕੱਲਾ ਮਾਮਲਾ ਮਾਮਲਾ ਦੱਸਣਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਇਹ ਲੱਗ ਗਈ, ਦੂਜੀ ਵੀ ਇੱਕ ਪਟੀਸ਼ਨ ਹੋਰ ਲੱਗ ਗਈ, ਤਿੰਨ ਪਟੀਸ਼ਨਾਂ ਤਾਂ ਹੁਣ ਤੱਕ ਇਸ ਚੋਣ ਪ੍ਰਕਿਰਿਆ ਦੇ ਉੱਤੇ ਲੱਗ ਚੁੱਕੀਆਂ ਨੇਗੀਆਂ ਲਗਭਗ। ਕੀ ਪੰਜਾਬ ਸਰਕਾਰ ਦੇ ਅਫਸਰ ਤੇ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਾਣਬੁੱਝ ਕੇ ਚੀਜ਼ਾਂ ਨੂੰ ਤਾਰੋਪੀਟ ਕਰਨਾ ਚਾਹੁੰਦੀ ਹੈ? ਜਾਣਬੁੱਝ ਕੇ ਇਹੋ ਜਿਹਾ ਹੋਇਆ? ਵੀਡੀਓ ਸਾਹਿਬ ਕਹਿੰਦੇ ਕਿ ਸਹੀ ਕੀਤਾ ਸੀ ਤਾਂ ਸਾਰਾ ਕੁਝ, ਸਾਡੇ ਵੱਲੋਂ ਤਾਂ ਸਾਰੀ ਵਾਰਡਬੰਦੀ ਸਹੀ ਕੀਤੀ ਗਈ, ਫਿਰ ਵਾਰਡਬੰਦੀ ਦੀਆਂ ਵੋਟਾਂ ਇੱਧਰ ਉੱਧਰ ਕਿਵੇਂ ਹੋ ਗਈਆਂ? ਇਹਦਾ ਜਵਾਬ ਕੋਈ ਨਹੀਂ ਹੈਗਾ ਉਹਨਾਂ ਕੋਲੇ। ਉਹ ਕਹਿੰਦੇ ਕਿ ਅਸੀਂ ਕੱਲ੍ਹ ਐਸਡੀਐਮ ਸਾਹਿਬ ਨੂੰ ਮਿਲ ਰਹੇ ਹਾਂ ਤੇ ਐਸਡੀਐਮ ਸਾਹਿਬ ਨੂੰ ਮਿਲਾਂਗੇ ਤੇ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕੀ ਬਣਦਾ। ਗੱਲ ਇਹ ਹੈ ਕਿ ਤੀਹ ਤਰੀਕ ਹੋ ਗਈ, ਚਾਰ ਤਰੀਕ ਨਾਮਜ਼ਦਗੀਆਂ ਨੂੰ ਫਾਈਲ ਕਰਨ ਦੀ ਆਖਰੀ ਮਿਤੀ ਚੋਣ ਕਮਿਸ਼ਨ ਨੇ ਐਲਾਨੀ ਹੋਈ ਹੈ। ਬੰਦੇ ਨੇ ਸੌ ਕੁਛ ਕਰਨਾ, ਵੋਟਰ ਸੂਚੀ ਦਾ ਲੜੀ ਨੰਬਰ ਤੋਂ ਬਿਨਾਂ ਬੰਦਾ ਇਲੈਕਸ਼ਨ ਨਹੀਂ ਲੜ ਸਕਦਾ। ਪਹਿਲਾਂ ਤਾਂ ਪੰਜਾਬ ਸਰਕਾਰ ਨੇ ਪਾਰਟੀ ਸਿੰਬਲ ਦੇ ਉੱਤੇ ਆਪਣੇ ਪਾਲੇ ਦੇ ਖਣੋਂ, ਡਰ ਦੇ ਖਣੋਂ ਜਿਹੜਾ ਉਹ ਅਮੈਂਡਮੈਂਟ ਕੀਤੀ। ਉਸ ਤੋਂ ਬਾਅਦ ਵਾਰਡਬੰਦੀਆਂ ਦਾ ਘਚੋਲਾ ਤਿਆਰ ਕੀਤਾ, ਉਸ ਤੋਂ ਪਹਿਲਾਂ ਰਿਜ਼ਰਵੇਸ਼ਨ ਦਾ ਘਚੋਲਾ ਤਿਆਰ ਕੀਤਾ। ਲਿਸਟਾਂ ਦੇ ਦਸਤਖਤ ਚਾਰ ਚਾਰ ਚੌਵੀ ਚੌਵੀ ਤਰੀਕ ਦੇ ਹੋਏ ਨੇ, ਲਿਸਟਾਂ ਜਾਰੀ ਹੁੰਦੀਆਂ ਨੇਗੀਆਂ ਪੱਚੀ ਛੱਬੀ ਦੀ ਰਾਤ ਨੂੰ ਜਾ ਕੇ।
ਚੱਲ ਕੀ ਰਿਹਾ ਹੈ? ਸਰਕਾਰ ਪੰਚਾਇਤੀ ਚੋਣਾਂ ਕਰਾਉਣਾ ਚਾਹੁੰਦੀ ਹੈ ਜਾਂ ਪੰਚਾਇਤੀ ਡਰਾਮੇ ਕਰਾਉਣਾ ਚਾਹੁੰਦੀ ਹੈ? ਪਤਾ ਨਹੀਂ ਲੱਗ ਰਿਹਾ ਕਿ ਕਿੱਥੇ ਕੌਣ ਖੇਡ ਰਿਹਾ ਹੈ। ਅਫਸਰਾਂ ਨੂੰ ਜੇ ਆਪਾਂ ਸਲੇਮਪੁਰਾ ਦੀ ਉਦਾਹਰਣ ਨੂੰ ਮੰਨ ਲਈਏ, ਬਹੁਤ ਵੱਡੀ ਅਣਗਹਿਲੀ ਹੈ। ਜੇ ਜੇ ਇਹਨੂੰ ਕੋਈ ਕਹੇ ਗਈ ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ ਵਾਲੀ ਗੱਲ ਤਾਂ ਇਹ ਹੈ ਨਹੀਂ। ਜਿਹੜੇ ਬੰਦੇ ਨੇ ਲੜਨਾ, ਸਾਡੇ ਰਾਜਨੀਤੀ ਨੂੰ ਪਤਾ ਨਹੀਂ ਕੀ ਸਮਝਿਆ ਜਾਂਦਾ, ਮੇਰੇ ਤਾਂ ਵੱਸੋਂ ਬਾਹਰ ਦੀ ਗੱਲ ਹੈ। ਆਮ ਲੋਕਾਂ ਦੇ ਅੰਦਰ ਰਾਜਨੀਤੀ ਕਿਸ ਤਰ੍ਹਾਂ ਨਾਲ ਦੇਖੀ ਜਾਂਦੀ ਹੈ। ਚੋਣਾਂ ਮਹਿਜ ਟੱਪਣ ਦਾ ਨਾਂ ਨਹੀਂ, ਦਾਰੂਆਂ ਵੰਡਣ ਤੇ ਪੀਣ ਦਾ ਨਾਂ ਨਹੀਂ ਹੁੰਦੀਆਂ। ਚੋਣਾਂ ਸਾਡੇ ਭਵਿੱਖ ਨੂੰ ਤੈਅ ਕਰਦੀਆਂ ਨੇ। ਸਾਡੇ ਬੈਠਣ ਉੱਠਣ ਤੇ ਸਾਡੇ ਜਵਾਕਾਂ ਨੇ ਅੱਗੇ ਜਾ ਕੇ ਕੀ ਕਰਨਾ ਹੈ, ਉਹਨਾਂ ਦਾ ਅੱਗੇ ਜਾ ਕੇ ਭਵਿੱਖ ਕੀ ਹੋਣਾ, ਇਸ ਚੀਜ਼ ਨੂੰ ਤੈਅ ਕਰਦੀਆਂ ਨੇ ਸਾਡੇ। ਪਰ ਇਸ ਦੇ ਉਲਟ ਸਾਡੇ ਪੰਚਾਇਤੀ ਚੋਣਾਂ ਖਾਸ ਕਰਕੇ ਚੌਧਰ, ਫੁਕਰੇਬਾਜ਼ੀ ਤੇ ਜਿਹੜਾ ਵਿਖਾਵੇਬਾਜ਼ੀ ਦਾ ਇੱਕ ਸਾਧਨ ਬਣ ਕੇ ਰਹਿ ਗਈਆਂ। ਹਾਲਾਂਕਿ ਸਰਪੰਚ ਪਿੰਡ ਦਾ ਪਹਿਲਾ ਨਾਗਰਿਕ ਹੁੰਦਾ ਹੈ, ਉੱਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਜੇਕਰ ਇਸੇ ਤਰ੍ਹਾਂ ਨਾਲ ਹੀ ਲੋਕਤੰਤਰ ਦਾ ਘਾਣ ਹੁੰਦਾ ਰਿਹਾ, ਅੱਜ ਸਲੇਮਪੁਰਾ ਤੇ ਸਲੇਮਪੁਰਾ ਟਿੱਬਾ ਦੀਆਂ ਵੋਟਰ ਸੂਚੀਆਂ ਦੀ ਗੱਲ ਹੈ, ਕੀ ਪਤਾ ਅਜਿਹੇ ਪਿੰਡ ਕਿੰਨੇ ਹੋਣਗੇ। ਇਹ ਤਾਂ ਇੱਕ ਮਾਮਲਾ ਰੋਸ਼ਨੀ 'ਚ ਆਇਆ ਹੈ। ਹੁਣ ਇਸ ਦੇ ਉੱਤੇ ਕਿਹਦੀ ਜ਼ਿੰਮੇਵਾਰੀ ਤੈਅ ਹੋਣੀ ਹੈ? ਸਰਕਾਰ ਦੀ, ਸਰਕਾਰ ਦੇ ਅਫਸਰਾਂ ਦੀ ਜਾਂ ਫਿਰ ਚੋਣ ਕਮਿਸ਼ਨ ਦੀ? ਚੋਣ ਕਮਿਸ਼ਨ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਚੁੱਪ ਵੱਟ ਕੇ ਬੈਠ ਗਿਆ ਹੈ। ਚੋਣਾਂ ਦਾ ਐਲਾਨ ਕੀਤਾ, ਪ੍ਰੈਸ ਕਾਨਫਰੰਸ ਕੀਤੀ, ਚਲੋ ਜੀ ਸਾਡਾ ਕੰਮ ਖਤਮ, ਅੱਗੇ ਤੁਸੀਂ ਜਾਣੋ ਤੁਹਾਡਾ ਕੰਮ ਜਾਣੇ ਵਾਲੀ ਸਥਿਤੀ 'ਚ ਜਾ ਚੁੱਕਿਆ ਹੈ। ਚੋਣ ਕਮਿਸ਼ਨ ਨੂੰ ਚਾਹੀਦਾ ਹੈ ਕਿ ਚੋਣਾਂ ਆਜ਼ਾਦਾਨਾ, ਨਿਰਪੱਖ ਤਰੀਕੇ ਨਾਲ ਤੇ ਸੁਚੱਜੇ ਢੰਗ ਨਾਲ ਕਰਾਵੇ, ਨਾ ਕਿ ਐਸਾ ਹੋਲ ਘਚੋਲ ਪੈਦਾ ਕਰੇ ਜਿਹਦੇ ਨਾਲ ਪਿੰਡਾਂ ਦੇ ਵਿੱਚ ਵੀ ਦਿੱਕਤਾਂ ਆਉਣਗੀਆਂ, ਚੋਣ ਕਮਿਸ਼ਨ ਨੂੰ ਵੀ ਦਿੱਕਤਾਂ ਹੋਣਗੀਆਂ, ਪਿੰਡਾਂ 'ਚ ਡਾਂਗ ਸੋਟਾ ਚੱਲਣ ਦੇ ਚਾਂਸ ਕਾਫੀ ਜ਼ਿਆਦਾ ਵੱਧ ਜਾਣਗੇ। ਇਸ ਕਰਕੇ ਸਲੇਮਪੁਰਾ ਵਾਲੀ ਜਿਹੜੀ ਗਲਤੀ ਹੈ ਅੱਗੇ ਨਾ ਦੁਹਰਾਈ ਜਾਵੇ ਤੇ ਇਹਨੂੰ ਪਹਿਲ ਦੇ ਆਧਾਰ ਤੇ ਦਰੁਸਤ ਕੀਤਾ ਜਾਵੇ, ਨਹੀਂ ਤਾਂ ਇਹਦੇ ਨਤੀਜੇ ਜਿਹੜੇ ਆ ਉਹ ਸਰਕਾਰ ਲਈ ਕਾਫੀ ਗੰਭੀਰ ਹੋ ਸਕਦੇ ਆ।